ਰਿਹਾ। ਤਕਰੀਬਨ ਕੱਲ੍ਹ ਦਾ ਵਧਣਾ ਸ਼ੁਰੂ ਹੋਇਆ, ਜਦੋਂ ਕਿ ਫਲੱਡ ਗੇਟ ਖੋਲ੍ਹੇ ਗਏ ਸੀ, ਪਰ ਉਸ ਤੋਂ ਬਾਅਦ ਉਹ ਫਲੱਡ ਗੇਟ ਬੰਦ ਨਹੀਂ ਕੀਤੇ ਗਏ। ਫਿਲਹਾਲ ਜੋ ਟੈਸਟਿੰਗ ਲਈ ਖੋਲ੍ਹੇ ਗਏ ਸੀ, ਪਰ ਪਾਣੀ ਦਾ ਜਲ ਪੱਧਰ ਵਧਣ ਦੇ ਕਾਰਨ ਉਹ ਫਲੱਡ ਗੇਟ ਨਹੀਂ ਗਏ। ਪਰ ਦਰਿਆ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ, ਜਿੱਧਰ ਵੀ ਨਜ਼ਰ ਮਾਰੋਗੇ ਪਾਣੀ ਪਾਣੀ ਨਜ਼ਰ ਆਏਗਾ ਚਾਰੇ ਪਾਸੇ। ਜੋ ਦਰਿਆ ਦੇ ਅੰਦਰ ਜੋ ਟਿੱਬੀਆਂ ਸੀ, ਉਹ ਸਾਰੀਆਂ ਤਕਰੀਬਨ ਢੱਕੀਆਂ ਜਾ ਚੁੱਕੀਆਂ। ਇਸ ਟਾਈਮ ਦੀ ਜੋ ਅਪਡੇਟ ਹੈ, ਚਾਰੇ ਪਾਸੇ ਜੋ ਕਿੰਨਾ ਵੀ ਅੰਦਰ ਟਿੱਬੀਆਂ ਸੀ, ਉਹ ਪਾਣੀ ਦੇ ਨਾਲ ਢੱਕੀਆਂ ਜਾ ਚੁੱਕੀਆਂ ਔਰ ਦਰਿਆ ਦੇ ਵਿੱਚੋਂ ਤਕਰੀਬਨ ਪਾਣੀ ਬਹੁਤ ਜ਼ਿਆਦਾ ਬਾਹਰ ਨਿਕਲ ਚੁੱਕਿਆ ਹੈ। ਤਾਂ ਇਹ ਤਸਵੀਰ ਦੇਖ ਸਕਦੇ ਹੋ ਕਿ ਪਾਣੀ ਬਾਹਰ ਤੱਕ ਆ ਚੁੱਕਿਆ ਹੈ। ਪੁਲ ਦੇ ਥੱਲੇ ਦੀਆਂ ਤਸਵੀਰਾਂ ਨੇ ਔਰ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ mehatpur ਤੋਂ jagraon ਜਾਂਦੇ ਇਹ ਰੋਡ ਦੀਆਂ ਤਸਵੀਰਾਂ ਨੇ। ਦਰਿਆ ਸਤਲੁਜ ਦਾ ਜਿੱਧਰ ਵੀ ਨਜ਼ਰ ਮਾਰੋਗੇ ਪਾਣੀ ਪਾਣੀ, ਔਰ ਅਜੇ ਵੀ ਪਾਣੀ ਲਗਾਤਾਰ ਵੱਧ ਰਿਹਾ ਹੈ। ਤਾਂ ਨੀਵੇਂ ਇਲਾਕਿਆਂ ਦੇ ਵਿੱਚ ਤਾਂ ਪਾਣੀ ਪਹਿਲਾਂ ਹੀ ਭਰ ਚੁੱਕਿਆ ਸੀ, ਪਰ ਹੁਣ ਜੋ ਉੱਚੀ ਜ਼ਮੀਨਾਂ ਸੀ, ਉੱਚੇ ਇਲਾਕੇ ਸੀ, ਉੱਚੇ ਏਰੀਏ ਸੀ, ਉੱਥੇ ਵੀ ਪਾਣੀ ਭਰਨਾ ਸ਼ੁਰੂ ਹੋ ਚੁੱਕਿਆ ਹੈ। ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪਾਣੀ ਲਗਾਤਾਰ ਵੱਧ ਰਿਹਾ ਹੈ, ਪਾਣੀ ਅੱਗੇ ਲਗਾਤਾਰ ਵੱਧ ਰਿਹਾ, ਲਗਾਤਾਰ ਵਧਣਾ ਸ਼ੁਰੂ ਹੋ ਰਿਹਾ। ਕੋਈ ਇਸ ਤਰ੍ਹਾਂ ਨਹੀਂ ਕਿ ਜੋ ਦਰਿਆ ਦੇ ਅੰਦਰ ਥਾਂ ਖਾਲੀ ਪਿਆ ਹੋਵੇ, ਚਾਰੇ ਪਾਸੇ ਪਾਣੀ ਪਾਣੀ ਨਜ਼ਰ ਆਏਗਾ। ਸਾਰੇ ਪਾਸੇ ਪਾਣੀ ਭਰਨਾ ਸ਼ੁਰੂ ਹੋ ਚੁੱਕਿਆ ਹੈ। ਤਾਂ ਹੁਣ ਇੱਥੇ ਇੱਕ ਹੋਰ ਗੱਲ ਦੇਖਣੀ ਹੋਵੇਗੀ ਕਿ ਇਸ ਜਗ੍ਹਾ ਤੋਂ ਪਾਣੀ ਕਾਫੀ ਜ਼ਿਆਦਾ ਦੂਰ ਸੀ, ਪਰ ਹੁਣ ਹਾਲਾਤ ਇਸ ਤਰ੍ਹਾਂ ਦੇ ਬਣ ਚੁੱਕੇ ਆ ਕਿ ਹੁਣ ਪਾਣੀ ਬਿਲਕੁਲ ਅੱਗੇ ਵਧਣਾ ਸ਼ੁਰੂ ਹੋਇਆ ਤਾਂ ਬਰਾਬਰ ਚੱਲ ਰਿਹਾ ਬਿਲਕੁਲ ਇਸ ਥਾਂ 'ਤੇ। ਔਰ ਕੁਛ ਮੈਂ ਸਮੇਂ ਦੇ ਜੇ ਇਸ ਤਰ੍ਹਾਂ ਪਾਣੀ ਵਧਦਾ ਗਿਆ ਤਾਂ ਫਿਰ ਇਸ ਦੇ ਨਾਲ ਹੀ ਤੁਸੀਂ ਜੋ ਥਾਂ ਦੇਖ ਰਹੇ ਹੋ, ਇਸ ਪਾਣੀ ਉੱਪਰ ਚੜ੍ਹ ਕੇ ਅੱਗੇ ਫਿਰ ਦਰਿਆ ਤੋਂ ਬਾਹਰ ਵੀ ਪਾਣੀ ਨਿਕਲ ਸਕਦਾ, ਕਿਉਂਕਿ ਅੱਗੇ ਇੱਕ ਰਿੰਗ ਬੰਨ੍ਹ ਹੈ, ਉਹ ਰਿੰਗ ਬੰਨ੍ਹ ਕਈ ਥਾਵਾਂ ਤੋਂ ਟੁੱਟਿਆ ਹੋਇਆ ਹੈ। ਇੱਕ ਵੱਡੀ ਅਪਡੇਟ, ਵੱਡੀ ਗੱਲ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜੋ ਰਿੰਗ ਬੰਨ੍ਹ ਦਰਿਆ ਦਾ ਹੈ, ਕਈ ਥਾਵਾਂ ਤੋਂ ਟੁੱਟਿਆ ਹੋਇਆ ਹੈ, ਤਾਂ ਉੱਥੇ ਨੁਕਸਾਨ ਖਤਰਾ ਪੈਦਾ ਹੋ ਸਕਦਾ ਹੈ। ਦਰਿਆ ਸਤਲੁਜ ਦੀ ਲਾਈਵ ਅਪਡੇਟ, ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਲਗਾਤਾਰ ਵੱਧ ਰਿਹਾ ਹੈ। ਜੇਕਰ ਤੁਸੀਂ ਦਰਿਆਵਾਂ ਦੇ ਕਿੱਥੋਂ ਕਿੱਥੋਂ ਤੁਸੀਂ ਦਰਿਆਵਾਂ ਦੇ ਲੱਗਦੇ ਇਲਾਕਿਆਂ ਦੇ ਨਾਲ ਕਿੱਥੋਂ ਕਿੱਥੋਂ ਜੁੜੇ ਹੋਏ ਹੋ, ਤੁਸੀਂ ਆਪਣੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਫਿਲਹਾਲ ਜੋ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਲਗਾਤਾਰ ਵੱਧ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਰਿਆ ਸਤਲੁਜ ਦਾ ਲਗਾਤਾਰ ਵੱਧ ਰਿਹਾ ਹੈ।